ਬੀਤੇ ਦਿਨੀ ਫਰੀਦਕੋਟ ਦੇ ਪੱਖੀ ਰੋਡ ਤੇ ਬਲਤੇਜ ਫਾਰਮ ਹਾਊਸ ਵਿੱਚ ਆਪਸੀ ਰੰਜਿਸ਼ ਦੇ ਚੱਲਦਿਆਂ ਪ੍ਰਗਟ ਸਿੰਘ ਸਰਪੰਚ ਵਾਸੀ ਪੱਖੀ ਵੱਲੋਂ ਵੱਡੀ ਸਾਜ਼ਿਸ਼ ਦੇ ਤਹਿਤ ਗੁਰਮੀਤ ਸਿੰਘ ਬਰਾੜ ਦੇ ਖੇਤ ਵਿੱਚ ਉਹਨਾਂ ਦੀਆਂ ਫਸਲਾਂ ਨੂੰ ਨੁਕਸਾਨ ਪਹੁੰਚਾਉਣ ਲਈ ਨਾੜ ਦੀ ਅੱਗ ਲਾ ਦਿੱਤੀ ਗਈ ਇਹ ਕਹਿਣਾ ਹੈ ਗੁਰਮੀਤ ਸਿੰਘ ਬਰਾੜ ਹੋਰਾਂ ਦਾ ਜਿਸ ਦੇ ਚੱਲਦੇ ਅੱਗ ਲੱਗਣ ਨਾਲ ਗੁਰਮੀਤ ਸਿੰਘ ਬਰਾੜ ਦੇ ਖੇਤ ਵਿੱਚ ਲੱਗੇ ਬਾਂਸ ਅਮਰੂਦ ਅਤੇ ਜਾਮਣ ਦੇ ਬੂਟੇ ਅੱਗ ਦੇ ਸੇਕ ਨਾਲ ਝੁੱਲਸ ਗਏ ਇਸ ਦੇ ਨਾਲ ਹੀ ਖੇਤ ਦੀ ਵਾਰਡ ਦੇ ਨਾਲ-ਨਾਲ ਲੱਗੇ ਪਪੂਲਰ ਦੇ ਬੂਟੇ ਵੀ ਝੁੱਲਸ ਗਏ ਇਸ ਸਬੰਧ ਵਿੱਚ ਗੁਰਮੀਤ ਸਿੰਘ ਬਰਾੜ ਅਤੇ ਉਹਨਾਂ ਨਾਲ ਵੱਡੀ ਗਿਣਤੀ ਵਿੱਚ ਖੜੇ ਸਮਾਜ ਸੇਵੀਆਂ ਵੱਲੋਂ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਤੋਂ ਪ੍ਰਗਟ ਸਿੰਘ ਵਾਸੀ ਪੱਖੀ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਗਈ ਇਸ ਤਰ੍ਹਾਂ ਜੀ 22 ਤਰੀਕ ਨੂੰ ਸ਼ਾਮ ਨੂੰ ਇਸ ਤੋਂ ਥੋੜਾ ਜਿਹਾ ਅੱਧਾ ਘੰਟਾ ਬਾਅਦ ਦੀ ਗੱਲ ਹੈ ਸ਼ਾਮ ਦਾ ਸਮਾਂ ਸੀ ਅਸੀਂ ਇੱਥੇ ਖੇਤ ਆਏ ਆਂ ਤੇ ਅਸੀਂ ਦੇਖਿਆ ਇੱਕਦਮ ਇੱਥੇ ਅੱਗ ਲੱਗ ਗਈ ਪਿੱਛੇ ਤੁਹਾਡੇ ਪਿਛਲੇ ਪਾਸੇ ਤੇ ਅਸੀਂ ਦੇਖਿਆ ਬਹੁਤ ਆਵਾਜ਼ ਆਈ ਤੇ ਅਸੀਂ ਭੱਜੇ ਵੀ ਅੱਗ ਲੱਗ ਗਈ ਸਾਡੇ ਖੇਤ ਦੇ ਨਾਲ ਤੇ ਇਹ ਅੱਗ ਇੱਕ ਬੜੇ ਪਲਾਨਡ ਤਰੀਕੇ ਨਾਲ ਲਾਈਏ ਜਦੋਂ ਅੱਗ ਲਾਈ ਗਈ ਉਦੋਂ ਇਹ ਅਸੀਂ ਦੱਖਣ ਵਾਲੇ ਪਾਸੇ ਆ ਨਾਲ ਦਾ ਖੇਤ ਉੱਤਰ ਵਾਲੇ ਪਾਸੇ ਆ ਇਧਰੋਂ ਬਹੁਤ ਤੇਜ਼ ਹਵਾ ਵਗ ਰਹੀ ਸੀ ਇੱਥੇ ਪਹਿਲਾਂ ਕੋਈ ਆ ਕੰਡ ਦਾ 나ੜ ਵਗੈਰਾ ਸੁੱਟਿਆ ਗਿਆ ਪਲਾਨ ਕੀਤਾ ਗਿਆ ਪੂਰਾ ਛੁੱਟ ਕੇ ਉਹਨੂੰ ਅੱਗ ਲਾ ਕੇ ਇੰਨੀ ਤੇਜ਼ੀ ਨਾਲ ਅੱਗ ਲੱਗੀ ਅਸੀਂ ਮੈਂ ਫਾਰਮ ਤੋਂ ਇੱਥੋਂ ਦੋ ਕਿੱਲੇ ਦੂਰ ਆ ਜਿੱਥੇ ਅਸੀਂ ਬੈਠਦੇ ਆ ਜਿੱਥੇ ਸਾਡਾ ਆਪਣਾ ਗੋਲਫ ਰੇਂਜ ਬਣੀ ਵੀ ਹੈ ਉੱਥੋਂ ਦੋ ਕਿੱਲੇ ਬਾਅਦ ਸਾਨੂੰ ਭਜਦਾ ਭਜਦਿਆਂ ਨੂੰ ਬੰਦਾ ਸਾਡੇ ਤੋਂ ਅੱਗੇ ਨਿਕਲ ਗਿਆ ਔਰ ਜਦੋਂ ਅਸੀਂ ਦੇਖਿਆ ਥੋੜਾ ਪਿੱਛੇ ਆਏ ਤਾਂ ਇੱਥੇ 40 40 ਫੁੱਟ ਉੱਚੀਆਂ ਲਾਟਾਂ ਸੀ ਅੱਗ ਦੀਆਂ ਤੁਸੀਂ ਦੇਖ ਲਓ 30 30 ਫੁੱਟ ਦੇ ਉੱਚੇ ਬੂਟੇ ਐ ਇਹਦੇ ਉੱਪਰਲੇ ਪੱਤੇ ਵੀ ਸੜ ਗਏ ਇਹਦੇ ਉੱਪਰਲੇ ਪੱਤੇ ਵੀ ਸੜ ਗਏ ਇਹਦੇ ਪਰਲੇ ਪਾਸੇ ਬਾੰਸ ਵੀ ਸੜ ਗਿਆ ਇਧਰ ਅਮਰੂਦ ਲੱਗਿਆ ਅਮਰੂਦਾਂ ਦੇ ਵੀ ਅ ਅੱਧੇ ਪਚਾਦੇ ਅਮਰੂਦੂ ਵੀ ਸੜ ਗਏ ਔਰ ਉਸ ਤੋਂ ਬਾਅਦ ਪਿੱਛੇ ਗੰਨਾ ਖੜਾ ਆ ਗੰਨਾ ਡੇਢ ਏਕੜ ਖੜਾ ਹੈ ਉਹ ਬੰਦਾ ਇੱਧਰ ਨੂੰ ਆਇਆ ਅਸੀਂ ਰੋਲਾ ਪਾਇਆ ਇਹ ਅਸਲ ਪਲਾਨ ਇਹ ਗੰਨਾ ਸੜਨ ਦੀ ਸੀ ਤੇ ਇਹ ਬੰਦਾ ਫਿਰ ਪਿੱਛੇ ਮੁੜ ਗਿਆ ਜਦੋਂ ਅਸੀਂ ਹੁਣ ਮੈਂ ਆਪਣੇ ਬੰਦੇ ਭੇਜੇ ਇੱਥੋਂ ਜਿਹੜੇ ਸਾਡੇ ਇੱਥੇ ਕੰਮ ਕਰਦੇ ਖੇਤ 'ਚ ਉਹ ਇੱਥੇ ਸੜ ਕੇ ਲਿਆ ਇਹ ਬੰਦੇ ਨੂੰ ਉਹ ਥੋੜਾ ਪਿੱਛੇ ਖੜਾ ਸੀ ਆਪਣੇ ਖੇਤ ਦੇ ਵਿੱਚ ਮੈਂ ਪੁੱਛਿਆ ਤੂੰ ਕੌਣ ਹੈ ਤੇ ਕੀ ਕੀਦੇ ਕਹਿੰਦੇ ਅੱਗ ਲਾਈ ਉਹ ਕਹਿੰਦਾ ਮੈਨੂੰ ਪ੍ਰਗਟ ਸਰਪੰਚ ਹਾਲਾਂਕਿ ਸਰਪੰਚ ਹੈ ਨਹੀਂ ਪੱਖੀ ਦਾ ਉਹ ਅਗੇ ਉਹਨੇ ਭੇਜਿਆ ਤੇ ਫਿਰ ਅਸੀਂ ਉਹਦਾ ਨਾਮ ਪੁੱਛਿਆ ਬੰਦੇ ਦਾ ਉਹਨੇ ਆਪਣਾ ਨਾਮ ਦੱਸਿਆ ਔਰ ਪਿੱਛੇ ਮਕਾਨ ਆ ਜਿੰਨਾਂ ਦੀ ਇਹ ਜ਼ਮੀਨ ਉਹ ਉਸਨੇ ਪ੍ਰਗਟ ਨੇ ਠੇਕੇ ਤੇ ਲਈ ਹੈ ਉੱਥੇ ਤਿੰਨ ਚਾਰ ਬੰਦੇ ਖੜੇ ਇੱਥੋਂ ਸਾਨੂੰ ਦਿਸੇ ਤੇ ਇਹ ਪਹਿਲਾਂ ਇੱਥੇ ਰੈਕੀ ਕਰਕੇ ਗਏ ਵੀ ਫਾਰਮ ਤੇ ਕੋਈ ਹੈ ਨਹੀਂ ਮੈਂ ਉਸ ਤੋਂ ਇਹਨਾਂ ਦੀ ਰੈਕੀ ਕਰ ਤਾ ਕੋਈ ਇਹ ਪ੍ਰਗਟ ਸਿੰਘ ਦਾ ਮੁੰਡਾ ਆ ਮੈਂ ਉਸ ਤੋਂ ਕੋਈ 2-4 ਮਿੰਟ ਬਾਅਦ ਹੀ ਪਹੁੰਚ ਗਿਆ ਫਾਰਮ 'ਚ ਅੱਜ ਅਸੀਂ ਬੂਟਵਾੜ ਪਾ ਰਹੇ ਹਾਂ 골ਫ ਖੇਡਣ ਦੀ ਤਿਆਰੀ 'ਚ ਹੈ ਉਦੋਂ ਇਹ ਕਾਰਵਾਈ ਸ਼ੁਰੂ ਹੋਗੀ ਔਰ ਇਹ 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 ਬੰਦੇ ਦਾ ਐਕਚੁਅਲੀ ਇਹ ਬੰਦਾ ਸਾਡੀ ਜ਼ਮੀਨ ਕਿਸੇ ਵੇਲੇ ਠੇਕੇ ਤੇ ਵਾਈ ਸੀ ਤੇ ਬੇਈਮਾਨੀ ਨਾਲ ਲਾਰਾ ਲੱਪਾ ਲਾ ਕੇ ਝੋਨਾ ਵੜ ਕੇ ਲੈ ਗਿਆ 2 ਲੱਖ ਰੁਪਏ ਠੇਕਾ ਲੈਣਾ ਸੀ ਠੇਕੇ ਦਾ ਬਾਅਦ ਹਲਾਰਾ ਲੱਪਾਉਣ ਲੱਗ ਗਿਆ ਫਿਰ ਆਮ ਆਦਮੀ ਪਾਰਟੀ ਚ ਹੋ ਗਿਆ ਆਮ ਆਦਮੀ ਸਰਕਾਰ ਬਣ ਗਈ ਮੈਂ ਵਾਰ-ਵਾਰ ਐਮਐਲਏ ਸਾਹਿਬ ਨੂੰ ਮਿਲਿਆ ਫਿਰ ਅਸੀਂ ਉਹ ਬੰਦੇ ਨਾਲ ਲਿਆ ਕੇ ਫਿਰ ਗੁਰਤੇਜ ਸਿੰਘ ਖੋਸਾ ਜਿਹੜੇ ਹੁਣ ਚੇਅਰਮੈਨ ਹੈ ਉਹਨਾਂ ਨੇ ਬੜੀ ਹਿੰਮਤ ਕੀਤੀ ਮੈਂ ਉਹਨਾਂ ਦੀ ਇਸ ਗੱਲ ਨੂੰ ਤਾਰੀਫ ਕਰਦਾ ਇਹ ਉੱਥੇ ਚੇਅਰਮੈਨ ਦਾ ਪੀਏ ਨਾਲ ਬਿਠਾਇਆ ਇੱਥੇ ਆਸਤੀਓ ਸਾਹਿਬ ਖੜੇ ਐ ਮੇਰੇ ਨਾਲ ਵਧੀਆ ਜੀ ਆ ਪਿੱਛੇ ਖੜੇ ਐ ਸਰ ਚਰਨਜੀਤ ਸਿੰਘ ਇਹ ਆ ਗਏ ਉਧਰੋਂ ਹਰਦੇਵ ਸਿੰਘ ਸੰਧੂ ਖੜੇ ਇਹ ਆ ਗਏ ਵਿੱਚ ਹੋਰ ਦੋ ਤਿੰਨ ਮੋਤਵਾਰ ਬੰਦੇ ਬੈਠੇ ਉਹ ਸਾਰਾ ਕੁਝ ਮੰਨ ਗਿਆ ਕਹਿੰਦਾ ਜੀ ਮੈਂ ਠੇਕਾ ਇਹਨਾਂ ਦਾ ਕੱਲ ਪਰਸਾਂ ਹੀ ਦੇ ਦੂੰਗਾ ਚਲੋ ਉਹ ਉਸ ਤੋਂ ਬਾਅਦ ਉਹਨੇ ਠੇਕਾ ਨਹੀਂ ਦਿੱਤਾ ਸਾਰਾ ਕੁਝ ਠੀਕ ਠਾਕ ਚੱਲ ਰਿਹਾ ਸੀ ਪਿਛਲੇ ਹਫ਼ਤੇ ਮੈਂ ਫੇਰ ਜਾ ਕੇ ਖੋਸਾ ਸਾਹਿਬ ਨੂੰ ਮੇਰੇ ਦੋਸਤ ਸਰ ਹਰਗਨ ਸਿੰਘ ਸੰਧੂ ਚੀਫ ਕੋਚ ਇੰਡੀਅਨ ਅਸਲਿੰਗ ਟੀਮ ਉਹਨਾਂ ਨਾਲੇ ਖੁਸਾ ਸਾਹਿਬ ਨਾਲ ਗੱਲ ਕੀਤੀ ਉਹ ਸਾਨੂੰ ਉਹ ਜਲਦੀ ਮਿਲ ਗਏ ਮਿਲ ਗਏ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਤੂੰ ਫਿਕਰ ਨਾ ਕਰੋ ਮੈਂ ਤੁਹਾਡਾ ਪੈਸੇ ਦਵਾ ਦੂੰਗਾ ਤੇ ਉਹ ਉਹਨਾਂ ਨੇ ਮੈਂ ਕਹਿੰਦੇ ਅੱਜ ਹੀ ਫੋਨ ਕਰਦਾ ਮੈਨੂੰ ਲੱਗਦਾ ਉਹਨਾਂ ਨੇ ਫੋਨ ਕੀਤਾ ਹੋਣਾ ਉਧਰ ਇਹਨਾਂ ਬੰਦਿਆਂ ਨੇ ਪਲਾਨਿੰਗ ਕਰ ਲਈ ਵੀ ਆਪਾਂ ਪੈਸੇ ਕੀ ਦੇਣੇ ਇਹਨਾਂ ਨੂੰ ਅੱਛਾ ਗੁੱਗ ਲਾ ਕੇ ਇਹਨਾਂ ਦਾ ਬਾਗ ਸਾੜ ਦੇਣੇ ਇਹਨਾਂ ਨੂੰ ਡਰਾ ਧਮਕਾ ਲੰਨੇ ਸਪੋਰਟ ਹੈਗੀ ਆ ਪਿੱਛੋਂ ਤੇ ਉਹਨਾਂ ਨੇ ਇਹ ਕਾਰਾ ਕਰਤਾ ਜੀ ਹੁਣ ਦੇਖੋ ਇਹ ਸਾਡੇ ਪੁੱਤਾਂ ਵਾਂਗੂ ਪਾਲੇ ਕੁੱਤੇ ਆ ਮੈਨੂੰ 4 ਸਾਲ ਹੋ ਗਏ ਮੇਰੀ 68 ਸਾਲ ਦੀ ਉਮਰ ਹੈ ਮੈਂ ਐਡੀਸ਼ਨਲ ਐਮ ਡੀ ਰਿਟਾਇਰਡ ਹਾਂ ਸਟੇਟ ਕੋਆਪਰੇਟ ਬੈਂਕ ਚੋਂ ਔਰ ਆਪ ਇੱਥੇ ਐਸ ਵਕਤ ਜਿੱਦੇ ਖੜੇ ਇੱਥੇ ਮੈਂ ਆਪ ਟਰੈਕਟਰ ਚਲਾਉਣਾ ਐ ਐਸ ਬਾਗ ਦੇ ਵਿੱਚ ਜਿਹੜੀ ਆਪ ਕਸੀਆ ਮਾਰਦਾ ਮੈਂ ਕੋਲੇ ਖੜ ਕੇ ਪਾਣੀ ਲਾਉਣਾ ਮੈਂ ਇੱਥੇ ਆ ਸਾਰਾ ਆਰਗੈਨਿਕ ਗਾਰਡਨ ਲਾਇਆ ਹੋਇਆ ਆਰਗੈਨਿਕ ਗੰਨਾ ਬੀਜ ਔਰ ਗੈਨਕ ਹਲਦੀ ਹੈ 28 ਕਿਸਮ ਦੇ ਫਰੂਟ ਪਲਾਂਟ ਲਾਏ ਆ ਆ ਸਾਰੇ ਚਾਰ ਸਵੇਰੇ ਹਜ਼ਾਰ ਦੇ ਕਰੀਬ ਮੇਰੇ ਪਪੂਲਰ ਦਾ ਪਲਾਂਟ ਲੱਗਿਆ ਹੋਇਆ ਸੋ ਆ ਪਵਨ ਸੁਖਣ ਨਾਲੇ ਜਿ ਖੜੇ ਜਿੱਦਾਂ ਅਸੀਂ ਸ਼ੁਰੂਆਤ ਕੀਤੀ ਸੀ ਗੁਰੂ ਗ੍ਰੰਥ ਸਾਹਿਬ ਦਾ ਓਡ ਅਸਰਾ ਲੈ ਕੇ ਵੀ 402 ਸਾਲਾ ਸਤਿਪੰਨ ਦੇ ਉੱਤੇ 402 ਬੂਟੇ ਲਾਵਾਂਗੇ ਔਰ ਗੁਰੂ ਸਾਹਿਬ ਦਾ ਅਸਾਂ ਸ਼ੀਰਵਾਦ ਮਿਲਿਆ ਅੱਜ ਅਸੀਂ 1800 ਪਲਾਂਟ ਲਾ ਚੁੱਕੇ ਹਾਂ 200 ਜੇ ਹੋਰ ਲੱਗਣੇ ਐ ਅਸਾਂ ਤੇ ਇੱਕ ਲਾਈਨ ਲੱਗਣੀ ਹੋਰ ਜਮਨ ਦੀ ਸੋ ਇੰਨੇ ਮੁਸ਼ਕਲ ਨਾਲ ਤਾਂ ਕਿ ਇੱਕ ਐਗਜ਼ੈਂਪਲਰੀ ਫਾਰਮ ਬਣ ਜੇ ਤਾਂ ਲੋਕ ਇਹੋ ਜਿਹਾ ਵੇਖ ਕੇ ਲਾਉਣ ਤੇ ਸਾਡੇ ਪਲਾਂਟੇਸ਼ਨ ਹੋਵੇ 50 ਹਰਿਆ ਭਰਿਆ ਹੋਵੇ ਤੇ ਵਾਤਾਵਰਨ ਸਾਡਾ ਬਚੇ ਵਾਤਾਵਰਨ ਕੀ ਬਚਣਾ ਅੱਜ ਤੁਸੀਂ ਦੇਖੋ ਸੜਕਾਂ ਦੇ ਥਾਂ-ਥਾਂ ਦਰਖਸੜੀ ਜਾਂਦੇ ਐ ਕੋਈ ਹੈ ਕਾਰਵਾਈ ਚਲੋ ਸਰਕਾਰੀ ਛੜੀ ਜਾਂਦੇ ਐ ਸਰਕਾਰ ਨੇ ਕਰਨਾ ਅਸੀਂ ਕੁਝ ਨਹੀਂ ਕਰ ਸਕਦੇ ਪਰ ਜਿਵੇਂ ਸਾਡੇ ਵਰਗੇ ਲੋਕਾਂ ਨੇ ਮੈਂ ਇਸ ਉਮਰ ਦੇ ਵਿੱਚ ਨਿੱਜੀ ਤੌਰ ਤੇ ਇਹ ਡਿਵੈਲਪ ਕੀਤਾ ਸਾਰਾ ਫਾਰਮ ਇਸ ਘਟੋ ਘਟ ਸਾਡ ਨੂੰ ਤਾਂ ਨਾ ਇਹ ਸਾਡੇ ਬੂਟੇ ਨਾਲ ਸਾੜਨੇ ਇਹ ਇਹ ਸਾਨੂੰ ਸਾਡੇ ਬੂਟੇ ਨਹੀਂ ਸਾੜੇ ਮੈਂ ਸਮਝਦਾ ਜੇ ਨੇ ਸਾਨੂੰ ਇਸ ਬੰਦੇ ਨੇ ਜਿਉਣਾ ਸਾੜਤਾ ਜੀਤੇ ਅਸੀਂ ਕਾਰਵਾਈ ਚਾਹੁੰਦੇ ਜੋ ਕਾਨੂੰਨ ਅਨੁਸਾਰ ਬਣਦੀ ਇਸ ਬੰਦੇ ਦੇ ਕੀਤੀ ਜਾਵੇ ਔਰ ਇੱਥੇ ਇਹ ਸਾਨੂੰ ਮੈਂ ਅੱਜ ਜਿਹੜੇ ਆ ਸਾਰੇ ਐਨਜੀਓ ਖੜੇ ਆ ਔਰ ਅੱਜ ਪ੍ਰੈਸ ਕਾਨਫਰੰਸ ਇਸ ਕਰਕੇ ਰੱਖੀ ਹੈ ਕਿ ਇਸ ਬੰਦੇ ਦੇ ਕਾਨੂੰਨ ਅਨਸਾਰ ਕਾਰਵਾਈ ਹੋਵੇ 2 ਲੱਖ ਰੁਪਏ ਲੈਣਾ ਖੁੱਜ ਜਾਵੇ 2 ਲੱਖ ਰੁਪਈਆ ਮੈਨੂੰ 2 ਲੱਖ ਦੀ ਫਿਕਰ ਨਹੀਂ ਮੈਨੂੰ ਫਿਕਰ ਇਹ ਆ ਵੀ ਅੱਜ ਇਹ ਲੋਕੇ ਇਹ ਕਾਰਾ ਕਰਨਗੇ ਤੇ ਇਹਨਾਂ ਤੋਂ ਇਹ ਦੁੱਖ ਹੋਰ ਲੋਕਾਂ ਨੂੰ ਜਾ ਕੇ ਡਰਾਉਣਗੇ ਮੈਂ ਆਪਦੀ ਉਮਰ ਭੋਲੀ 68 ਸਾਲ ਦੀ ਮੈਂ ਇਹਨਾਂ ਤੋਂ ਡਰਨ ਵਾਲਾ ਨਹੀਂ ਵੱਤ ਤੋਂ ਮੇਰਾ ਕੀ ਕਰਵਾ ਦਣਗੇ ਤੇ ਮੈਨੂੰ ਨਾ ਆਪਣੀ ਜਾਨ ਦੀ ਪਰਵਾਹ ਨਾ ਮੈਨੂੰ ਫਿਕਰ ਹੈ ਮੈਂ ਕਾਰਵਾਈ ਚਾਹਣਾ ਹੈ ਔਰ ਮੈਂ ਕਾਰਵਾਈ ਕਰਵਾ ਕੇ ਰਹਿਣਾ ਸਾਡੀਆਂ ਡਾਕਟਰ ਨਾ ਵੀ ਇੰਜੀਨੀਅਰ ਉੱਥੇ ਸਭ ਚਾਰੇ ਜੋਕੇ ਨੇ ਮਾਸਟਰ ਡਿਗਰੀ ਕੀਤੀ ਹੈ ਮੇਰੇ ਬੱਚੇ ਮੈਨੂੰ ਉੱਥੇ ਬੁਲਾ ਰਹੇ ਆ ਕਹਿੰਦੇ ਪਾਪਾ ਹੁਣ ਤੁਹਾਡੀ ਉਮਰ ਕੰਮ ਕਰਨ ਵਾਲੀ ਨਹੀਂ ਗਈ ਤੁਸੀਂ ਉੱਥੇ ਆਓ ਮੈਂ ਚਾਹਣਾ ਕਿ ਸਾਡਾ ਪੰਜਾਬ ਲਈ ਅਸੀਂ ਜੇ ਕੁਝ ਕਰ ਸਕਦੇ ਹਾਂ ਕੋਈ ਤਿਲਫਲ ਪਾ ਸਕਦੇ ਪਾਈਏ ਅੱਜ ਮੈਂ ਇੱਥੇ ਬੈਠਾ ਤਾਂ ਮੈਂ ਵੇਖਣਾ ਚਾਹਣਾ ਕਿ ਸਾਡਾ ਹਰਿਆ ਭਰਿਆ ਪੰਜਾਬ ਹੋਵੇ ਤੇ ਇਸ ਫਾਰਮ ਨੂੰ ਦੇਖ ਕੇ ਹੋਰ ਲੋਕ ਅੱਗੇ ਆਉਣ